ਸਾਥੀਓ, ਢਿਲਵਾਂ ਨਿਵਾਸੀਓ, ਕਿਤੇ ਮੀਂਹ ਦਾ ਆਨੰਦ ਮਾਣਦੇ ਹੋਏ ਘਰਾਂ ਦੇ ਵਿੱਚ ਬਹਿ ਕੇ ਪਕੌੜੇ ਹੀ ਨਾ ਖਾਂਦੇ ਰਹੋ। ਇਹ ਨਾ ਸਾਡੇ ਘਰਾਂ ਦੇ ਵਿੱਚ ਅਸੀਂ ਪਕੌੜੇ ਖਾਂਦੇ ਰਹੀਏ, ਸਾਡੇ ਬਿਸਤਰਿਆਂ ਥੱਲੇ, ਮੰਜਿਆਂ ਥੱਲੇ ਪਾਣੀ ਵੜ ਜਾਵੇ। ਢਿਲਵਾਂ ਦੇ ਵਿੱਚ ਹੁਣੇ-ਹੁਣੇ ਹੀ ਸਵੇਰੇ ਪਤਾ ਲੱਗਾ ਵੀ ਲਾਹੌਰੀ ਸ਼ਾਹ ਦੇ ਲਾਗੇ ਜਿੱਥੇ ਪਹਿਲਾਂ ਡੋਮ ਪਿਆ ਸੀ ਅਠਾਸੀ ਦੇ ਵਿੱਚ, ਉੱਥੇ ਫਿਰ ਜਿਹੜੀ ਤੇੜ ਆ ਉਹ ਆਉਣੀ ਸ਼ੁਰੂ ਹੋ ਗਈ ਆ, ਜਿੱਥੇ ਸਵੇਰ ਦੀਆਂ ਕਾਫੀ ਖਬਰਾਂ ਆ ਰਹੀ ਆ ਰਹੀਆਂ ਨੇ। ਤੇ ਢਿਲਵਾਂ ਵਾਸੀਆਂ ਨੂੰ ਵੀ ਸੁਚੇਤ ਆ ਵੀ ਘਰਾਂ ਦੇ ਵਿੱਚੋਂ ਨਿਕਲ ਕੇ ਆਪਾਂ ਇੱਥੇ ਪਹੁੰਚੀਏ, ਕਿਸੇ ਤਰ੍ਹਾਂ ਦੀ ਜੋ ਮਦਦ ਹੁੰਦੀ ਹੈ ਪ੍ਰਸ਼ਾਸਨ ਦੇ ਨਾਲ ਰਲ ਕੇ ਆਪਾਂ ਇੱਥੇ ਮਦਦ ਕਰੀਏ, ਕਿਉਂਕਿ ਇਹ ਮੌਕਾ ਆਪਾਂ ਟਾਈਮ ਨਾਲ ਸੰਭਾਲਾਂਗੇ। ਤੁਸੀਂ ਦੇਖ ਸਕਦੇ ਹੋ ਦੋਨੇ ਪਾਸੇ ਹੁਣ ਰੁੱਖ ਰੱਖੇ ਗਏ ਆ ਲਾਹੌਰੀ ਸ਼ਾਹ ਦੇ ਲਾਗੇ ਆ, ਕਿਉਂਕਿ ਕੋਈ ਭਾਰੀ ਵਾਹਨ ਨਾ ਉੱਤੋਂ ਲੰਘੇ, ਕਿਉਂਕਿ ਜੋ ਭਾਰੀ ਵਾਹਨ ਉੱਤੇ ਲੰਘੇਗਾ ਤੇ ਸ਼ਾਇਦ ਉਹ ਤੇੜ ਜਿਹੜੀ ਆ ਵੱਧ ਸਕਦੀ ਆ ਤੇ ਜੋ ਆਪਣੇ ਘਰ ਜੋ ਕਿਸੇ ਦੀ ਹੜ੍ਹ ਦੀ ਮਾਰ ਦੇ ਵਿੱਚ ਨਾ ਆਉਣ। ਇਸ ਕਰਕੇ ਢਿਲਵਾਂ ਦੇ ਜੋ ਵੀ ਨਿਵਾਸੀ ਆ, ਲਾਹੌਰੀ ਸ਼ਾਹ ਦੇ ਨੇੜੇ ਤੇੜੇ ਵੀ ਆ ਜਾਂ ਢਿਲਵਾਂ ਦੇ ਹੋਰ ਵੀ ਆ, ਉਹਨਾਂ ਨੂੰ ਬੇਨਤੀ ਆ ਵੀ ਆ ਕੇ ਆਪਾਂ ਇੱਥੇ ਪ੍ਰਸ਼ਾਸਨ ਦਾ ਸਾਥ ਦਈਏ ਤੇ ਆਪਾਂ ਇਸ ਚੀਜ਼ ਨੂੰ, ਇਹ ਖਤਰੇ ਤੋਂ ਬਚੀਏ। ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਹਰ ਢਿਲਵਾਂ ਨਿਵਾਸੀ ਨੂੰ ਪਤਾ ਲੱਗੇ ਵੀ ਆਹ ਚੀਜ਼ ਹੋਈ ਆ। ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਵੀ ਜੋ ਮਿੱਟੀ ਦੀ ਜਾਂ ਕਿਸੇ ਤਰ੍ਹਾਂ ਦੀ ਸਹੂਲਤ ਦੀ ਲੋੜ ਪੈਂਦੀ ਆ ਤੇ ਉਹ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਖਤਰੇ ਨੂੰ ਆਉਣ ਤੋਂ ਪਹਿਲਾਂ ਆਪਾਂ ਇਹਨੂੰ ਟਾਲ ਸਕੀਏ। ਧੰਨਵਾਦ।